ਆਹ ਗਿਰੀਰਾਜ ਜੀ, ਉਦਯੋਗ ਮੰਤਰੀ, ਕੱਪੜਾ ਉਦਯੋਗ ਮੰਤਰੀ ਜਿਹੜੇ ਆ, ਇਹ ਆਪਣੇ ਵਿਰੋਧੀਆਂ ਨੂੰ ਵਾਰ-ਵਾਰ ਪਾਕਿਸਤਾਨ ਭੇਜ ਦਿੰਦੇ ਸੀ। ਕਦੀ ਇਹ ਕਿਰਪਾਨ ਖਿੱਚ ਲੈਂਦੇ, ਕਦੀ ਗੁਰਜ ਚੁੱਕ ਲੈਂਦੇ। ਬੜੀਆਂ ਤੁਸੀਂ ਇਹਨਾਂ ਦੀਆਂ ਵੀਡੀਓ ਦੇਖੀਆਂ ਹੋਣੀਆਂ। ਇਹ ਗਿਰੀਰਾਜ ਜੀ ਜਿਹੜੇ ਆ, ਵੀ ਇਹ ਵੀ ਹੁਣ ਦੁਆਲੇ ਹੋਣਗੇ ਬੰਗਲਾਦੇਸ਼ ਦੇ ਤੇ ਟਰੰਪ ਦੇ ਗੁਰਜ ਲੈ ਕੇ ਜਾਂ ਗਦਾ ਲੈ ਕੇ। ਭਾਊ ਸਤਿ ਸ੍ਰੀ ਅਕਾਲ। ਭਾਊ ਪੰਜਾਬੀ ਅਖਾਣ ਆ, ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਇੱਕ ਦਿਨ ਮਰ ਜਾਣਾ। ਹੁਣ ਨਵਾਂ ਸਮਝੌਤਾ ਟੈਕਸਟਾਈਲ ਖੇਤਰ ਦਾ ਜਿਹੜਾ ਬੰਗਲਾਦੇਸ਼ ਦਾ ਤੇ ਅਮਰੀਕਾ ਦਾ ਹੋਇਆ ਨਾ, ਉਹਦੇ ਨਾਲ ਜਿਹੜੇ ਖੇਤੀ ਸੈਕਟਰ ਤੇ ਕਮੈਂਟ ਕਰਦੇ ਨੇ, 25 ਰੁਪਏ ਕਿਲੋ ਦੁੱਧ ਮਿਲੂ ਤੇ 10 ਰੁਪਏ ਕਿਲੋ ਆਟਾ, ਉਹਨਾਂ ਲਈ ਵੀ ਨਵਾਂ ਤੋਹਫਾ ਟਰੰਪ ਨੇ ਚਾੜ੍ਹਤਾ ਜੀ। ਭਾਰਤ ਬੰਗਲਾਦੇਸ਼ ਨੂੰ ਢੇਰਾਂ ਟਨ ਕਪਾਹ, ਕਾਟਨ ਜਿਹਨੂੰ ਕਹਿੰਦੇ ਜੇ, ਤੇ ਸੂਤੀ ਧਾਗਾ ਭੇਜਦਾ ਸੀ ਤੇ ਉੱਥੇ ਗਾਰਮੈਂਟਸ ਤਿਆਰ ਹੁੰਦੇ ਸੀ। ਇਹ ਵਪਾਰ ਜ਼ਮੀਨੀ ਰਸਤੇ ਥਾਣੀ ਹੁੰਦਾ ਸੀ। ਭਾਰਤ ਦੀ 45% ਕਪਾਹ ਬੰਗਲਾਦੇਸ਼ ਖਰੀਦਦਾ ਸੀ। ਹੁਣ ਟਰੰਪ ਨੇ ਬੰਗਲਾਦੇਸ਼ ਦੇ ਨਾਲ ਡੀਲ ਕੀਤੀ ਆ ਕਿ ਸਾਡੇ ਤੋਂ ਕਪਾਹ ਤੇ ਉਹ ਧਾਗੇ ਲੈ ਤੇ ਆਪ ਕੱਪੜੇ ਬਣਾ ਤੇ ਸਾਡੇ ਬਾਜ਼ਾਰ 'ਚ ਅਮਰੀਕਾ ਜ਼ੀਰੋ ਟੈਰਿਫ ਤੇ ਵੇਚ। ਪਿਊਸ਼ ਗੋਇਲ ਜੀ ਕਹਿੰਦੇ ਸੀ, ਸਾਡਾ ਸਮਝੌਤਾ ਹੋ ਰਿਹਾ ਵਾ, ਸਾਡੇ ਗਾਰਮੈਂਟਸ ਤੇ 18% ਟੈਰਿਫ ਲੱਗੂਗਾ ਤੇ ਦੂਜੇ ਦੇਸ਼ਾਂ ਦੇ, ਬੰਗਲਾਦੇਸ਼ ਦਾ ਵੀ ਨਾਂ ਲਿਆ ਸੀ, ਉਹਦੇ ਤੇ 19 ਲੱਗਣਾ। ਉਹਦੇ ਤੇ ਟਰੰਪ ਨੇ ਜ਼ੀਰੋ ਕਰਤਾ ਤੇ ਸਾਡੇ 18 ਵਾਲੇ ਕਿੱਦਾਂ ਮੁਕਾਬਲਾ ਕਰਨਗੇ? ਇਹਦੇ 'ਚ ਸੂਰਤ, ਤ੍ਰਿਪੁਰਾ, ਕੁਝ ਇਲਾਕੇ ਨੋਇਡਾ ਦੇ, ਗੁਜਰਾਤ ਵੀ ਆ ਜਾਣਾ ਵਿੱਚ ਹੀ, ਉਹਨਾਂ ਨੂੰ ਵੀ ਚਾਅ ਉਹਨਾਂ ਦਾ ਵੀ ਲਹਿ ਜਾਣਾ। ਅੱਛਾ, ਗੱਲ ਇੱਕ ਹੋਰ ਕਰ ਲਈਏ ਛੋਟੀ ਜਿਹੀ। ਆਹ ਗਿਰੀਰਾਜ ਜੀ, ਉਦਯੋਗ ਮੰਤਰੀ, ਕੱਪੜਾ ਉਦਯੋਗ ਮੰਤਰੀ ਜਿਹੜੇ ਆ, ਇਹ ਆਪਣੇ ਵਿਰੋਧੀਆਂ ਨੂੰ ਵਾਰ-ਵਾਰ ਪਾਕਿਸਤਾਨ ਭੇਜ ਦਿੰਦੇ ਸੀ। ਕਦੀ ਇਹ ਕਿਰਪਾਨ ਖਿੱਚ ਲੈਂਦੇ, ਕਦੀ ਗੁਰਜ ਚੁੱਕ ਲੈਂਦੇ। ਬੜੀਆਂ ਤੁਸੀਂ ਇਹਨਾਂ ਦੀਆਂ ਵੀਡੀਓ ਦੇਖੀਆਂ ਹੋਣੀਆਂ। ਇਹ ਗਿਰੀਰਾਜ ਜੀ ਜਿਹੜੇ ਆ, ਵੀ ਇਹ ਵੀ ਹੁਣ ਦੁਆਲੇ ਹੋਣਗੇ ਬੰਗਲਾਦੇਸ਼ ਦੇ ਤੇ ਟਰੰਪ ਦੇ ਗੁਰਜ ਲੈ ਕੇ ਜਾਂ ਗਦਾ ਲੈ ਕੇ, ਵੀ ਇਹ ਤੂੰ ਕੀ ਕਰਨ ਡਿਆ, ਕਿ ਜਾਂ ਇੱਦਾਂ ਹੀ ਸਰ ਜੂਗਾ ਲੋਕਾਂ ਨੂੰ ਗੱਲ ਦੱਸੇ ਬਿਨਾਂ। ਪਿਊਸ਼ ਗੋਇਲ ਜੀ ਤੇ ਹਜੇ 10 ਦਿਨ ਵੀ ਨਹੀਂ ਲੰਘੇ 18% ਵਾਲੀ ਗੱਲ ਨੂੰ ਤੇ ਆਹ ਕਵਾੜਾ। ਅੱਛਾ, ਗੱਲ ਕੀ ਹੋਈ ਦੋਸਤੋ, 5-4 ਮਹੀਨੇ ਪਹਿਲਾਂ ਨਾ ਬੰਗਲਾਦੇਸ਼ 'ਚ ਇੱਕ ਅੰਦੋਲਨ ਕਰਵਾਇਆ ਗਿਆ। ਵੇਖੋ ਵੱਡੇ ਗੇਮਾਂ ਕਿੱਦਾਂ ਖੇਡਦੇ ਦੇਸ਼, ਕਿ ਭਾਰਤ ਦਾ ਜਿਹੜਾ ਆਯਾਤ ਹੁੰਦਾ ਸਾਡੇ ਮਾਲ, ਇਹਦੇ ਉੱਤੇ 20% ਟੈਰਿਫ ਲਾਇਆ ਜਾਵੇ, ਜਿਹੜੀ ਸਥਾਨੀ ਸਨਅਤ ਆ ਨਾ ਕਾਟਨ ਵਾਲੀ, ਉਹ ਜਿਹੜੀ ਆ ਪ੍ਰਭਾਵਿਤ ਹੋ ਰਹੀ ਆ। ਉਦੋਂ ਬਾਅਦ ਬੰਗਲਾਦੇਸ਼ ਦੀ ਸਰਕਾਰ ਨੇ ਜ਼ਮੀਨੀ ਵਪਾਰ ਦੀ ਕਟੌਤੀ ਕਰਤੀ। ਜਦੋਂ ਕਟੌਤੀ ਕਰਤੀ ਤਾਂ ਸਮੁੰਦਰ ਰਾਹੀਂ ਕਪਾਹ ਭੇਜਣ ਲੱਗੇ, ਉਹਦੇ ਤੇ ਖਰਚਾ ਵੀ ਵਧਿਆ। ਜਦੋਂ ਖਰਚਾ ਵਧਿਆ ਤੇ ਭਾਰਤ ਦੀ ਜਿਹੜੀ ਐਕਸਪੋਰਟ ਕੰਪਨੀਆਂ ਉਹਨਾਂ ਤੇ ਵੀ ਪੈਣਾ, ਤੇ ਜਿਹੜੀ ਗੋਕਲਦਾਸ ਵਰਗੀਆਂ ਵੱਡੀਆਂ ਸੂਤੀ ਧਾਗੇ ਵਾਲੀਆਂ, ਕੱਪੜੇ ਵਾਲੀਆਂ ਕੰਪਨੀਆਂ ਵਾ, ਇਹਨਾਂ ਸਾਰਿਆਂ ਤੇ ਅਸਰ ਪਿਆ। ਇਹਨਾਂ ਤੇ ਅਸਰ ਪੈਣਾ ਹੀ ਪੈਣਾ, ਜਿਹੜੇ ਗਾਰਮੈਂਟ ਬਣਾਉਂਦੇ ਉਹਨਾਂ ਤੇ ਪੈਣਾ, ਜਿਹੜੇ ਉੱਥੇ ਬੰਦੇ ਰੱਖੇ ਉਹਨਾਂ ਤੇ ਪੈਣਾ। ਜੇ ਉਹਨਾਂ ਤੋਂ ਕੋਈ ਨਹੀਂ ਨਾ ਜ਼ਮੀਨ, ਤੇ ਅਸਰ ਤੁਹਾਡੇ ਤੇ ਵੀ ਪੈਣਾ ਹੀ ਆ ਓਨਾ ਹੀ ਜਿੰਨਾ ਕਿਸਾਨ ਤੇ ਪੈਣਾ।
ਵੱਡੀ ਗੱਲ, ਕਿਸਾਨ ਤੇ ਫਿਰ ਵੀ ਮਾੜਾ ਮੋਟਾ ਚੱਲ ਆਪੇ ਇੱਕ ਡੰਗ ਦੀ ਖਾ ਲੂ, ਨਾ ਖਾ ਲੂ। ਤੁਸੀਂ ਤੇ ਅਸੀਂ ਕਿਰਾਇਆ ਤੇ ਨਹੀਂ ਘਰਾਂ ਦਾ ਦੇਣਾ ਹੁੰਦਾ ਤੁਹਾਡਾ, ਤੇ ਇੱਕ ਸਬਜ਼ੀ ਜੋ ਕੁਛ ਵੀ ਸਵੇਰ ਤੋਂ ਸ਼ਾਮ ਤਾਈਂ ਸਾਰਾ ਕੁਝ ਪੈਸੇ ਨਾਲ ਆਉਂਦਾ। ਜੇ ਇਕੱਠੇ ਹੋਵੋਗੇ ਤੇ ਸਰਕਾਰਾਂ ਦੇ ਕੰਨ ਖਿੱਚੋਗੇ ਤੇ ਸਰਕਾਰਾਂ ਸਾਡੇ ਨਾਲ ਰਹਿਣਗੀਆਂ। ਜੇ ਇੱਦਾਂ ਸਮਝੌਤੇ ਹੁੰਦੇ ਰਹੇ ਨਾ, ਤੇ ਫਿਰ ਸਾਰਿਆਂ ਨੂੰ ਲੱਗ ਜਾਣਾ ਪਤਾ। ਹੁਣ ਵੇਖੋ ਵੀ ਸਰਕਾਰ ਦੁਬਾਰਾ ਨਵੇਂ ਸਿਰਿਓਂ ਟਰੰਪ ਸਾਹਿਬ ਨਾਲ ਡੀਲ ਕਰਦੀ ਆ ਇਸ ਮਾਮਲੇ ਤੇ ਕਿ ਨਹੀਂ ਕਰਦੀ। ਨਹੀਂ ਤੇ ਇਹਦੇ ਨਾਲ ਕਾਟਨ ਦਾ ਬਾਜ਼ਾਰ, ਸੂਤੀ ਧਾਗੇ ਦਾ, ਰੇਸ਼ਮ ਦਾ, ਇਹ ਸਾਰੇ ਖਤਮ ਹੋ ਜਾਣਗੇ, ਕਿਉਂਕਿ ਤੁਹਾਡਾ 18% ਲੱਗਣਾ ਉੱਥੇ ਜਾ ਕੇ ਅਮਰੀਕਾ, ਇੱਕ ਤੁਹਾਡਾ ਨੇੜਲਾ ਬਾਜ਼ਾਰ ਖੋਹ ਲਿਆ ਉਹਨਾਂ ਨੇ ਬੰਗਲਾਦੇਸ਼ ਵਾਲਾ, ਤੇ ਰਹਿ ਕੀ ਪੱਲੇ ਆਪਣੇ ਫਿਰ ਜਾਣਾ। ਤੇ ਲੱਗਦਾ ਜਾਂ ਚਾਹੀਦਾ ਵਾ, ਲੱਗਦਾ ਨਹੀਂ, ਚਾਹੀਦਾ ਸਰਕਾਰ ਨੂੰ ਦੁਬਾਰਾ ਇਹਦੇ ਤੇ ਗੌਰ ਕਰਨਾ। ਬਾਕੀ ਰਾਹੁਲ ਗਾਂਧੀ ਵੀ ਸੰਸਦ 'ਚ ਕਹਿ ਰਹੇ ਆ, ਉਹਨਾਂ ਦੀ ਵੀਡੀਓ ਆਪਾਂ ਪਾਵਾਂਗੇ ਜਲਦੀ। ਸਤਿ ਸ੍ਰੀ ਅਕਾਲ।